ਡੱਲੇਵਾਲ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਕਨਵਿੰਸ ਕੀਤਾ ਜਾਵੇ ਕਿ ਇਹਨਾਂ ਦਾ ਫਾਸਟ ਬਗੈਰ ਫੋਰਸ ਯੂਜ਼ ਕੀਤੇ ਉਹ ਉਸ ਨੂੰ ਇਹਨਾਂ ਨੂੰ ਇਮਰਜੈਂਟ ਮੈਡੀਕਲ ਏਡ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ ਜੀ। ਸੋ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਜੇ ਇਸ ਅੰਦੋਲਨ ਨੂੰ ਨੇਪਰੇ ਚੜ੍ਹਾਉਣ ਲਈ ਸਾਨੂੰ ਡੱਲੇਵਾਲ ਸਾਹਿਬ ਦੀ ਬਹੁਤ ਲੋੜ ਹੈ, ਇਹਨਾਂ ਦੀ ਸਿਹਤ ਅ, ਦੀ ਬਹੁਤ ਲੋੜ ਹੈ, ਤੇ ਚੀਫ ਮਿਨਿਸਟਰ ਸਾਹਿਬ ਨੇ ਸਪੈਸ਼ਲੀ ਸੁਨੇਹਾ ਭੇਜਿਆ ਹੈ ਤੇ ਸੀਐਮ ਸਾਹਿਬ ਨੇ ਚੈਨਲਸ ਵੀ ਖੋਲ੍ਹੇ ਹੈਗੇ, ਸੈਂਟਰਲ ਗਵਰਨਮੈਂਟ ਨਾਲ ਗੱਲਬਾਤ ਵੀ ਹੋ ਰਹੀ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਕਿਸਾਨੀ ਜਿਹੜੀ ਇੱਕ ਜਿਹੜੀ ਡਿਮਾਂਡਾਂ ਹੈਗੀਆਂ, ਜਿਹੜੀ ਉਹ ਤੇ ਕਹਿ ਲਓ ਅ, ਜਿਹੜੇ ਰਾਈਟਫੁਲੀ ਜਿਹੜਾ ਉਸ ਤੇ ਗੱਲਬਾਤ ਹੋਵੇ, ਚੈਨਲਸ ਖੁੱਲ੍ਹਣ ਤੇ ਇਹ ਮਸਲਾ ਹੱਲ ਹੋਵੇ। ਤੇ ਸਾਡੀ ਡੱਲੇਵਾਲ ਸਾਹਿਬ ਨੂੰ, ਉਹਨਾਂ ਦੇ ਸਾਥੀਆਂ ਨੂੰ, ਕਿਸਾਨ ਯੂਨੀਅਨ ਨੂੰ ਪੁਰਜੋਰ ਅਪੀਲ ਅਸੀਂ ਕੀਤੀ ਹੈ ਤੇ ਕਿ ਅ, ਕਿ ਬੇਸ਼ਕੀਮਤੀ ਜਾਨ ਜਿਹੜੀ ਡੱਲੇਵਾਲ ਸਾਹਿਬ ਦੀ ਹੈ, ਉਸ ਨੂੰ ਇੱਥੇ ਮੈਡੀਕਲ ਫੈਸਿਲਿਟੀਆਂ ਵੀ ਮੁਹੱਈਆ ਕਰਾਈ ਗਈਆਂ ਤੇ ਇਹਨਾਂ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਜਿਹੜਾ ਹੈਗਾ ਇਹ ਸਾਰੇ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੇਂਦਰ ਦੇ ਕਿਹੜੇ ਨੁਮਾਇੰਦੇ ਆਏ ਸੀ ਤੁਹਾਡੇ ਨਾਲ ਜੀ?
ਤੇ ਨਾਲ ਬੈਠ ਨਾਲ ਬੈਠੇ ਜੀ ਮਯੰਕ ਮਿਸ਼ਰਾ ਜੀ।
ਕੀ ਅਹੁਦਾ ਸਰ, ਜਾਣ ਸਕਦੇ ਹਾਂ?
ਡਾਇਰੈਕਟਰ ਹੈਗੇ ਜੀ ਮਿਨਿਸਟਰੀ ਆਫ ਹੋਮ ਅਫੇਅਰਸ।
ਤੇ ਕੀ ਡੱਲੇਵਾਲ ਸਾਹਿਬ ਕੀ ਕਹਿ ਰਹੇ ਨੇ ਜੀ ਇਹ?
ਡੱਲੇਵਾਲ ਸਾਹਿਬ ਤੇ ਇਹੀ ਕਹਿ ਰਹੇ ਹੈਗੇ ਕਿ ਜਿਹੜੀ ਸਾਡੀ ਡਿਮਾਂਡਾਂ ਹੈਗਾ ਜੀ, ਉਸ ਤੇ ਜਿਹੜਾ ਹੈਗਾ ਅੱਗੇ ਫਾਰਵਰਡ ਮੂਵਮੈਂਟ ਕੀਤਾ ਜਾਵੇ ਤੇ ਅਸੀਂ
ਕੋ- ਕਦੋਂ ਤੱਕ ਲਿੰਕ ਹੋ ਸਕਦਾ ਸਰ ਗੱਲਬਾਤ ਨੂੰ ਲੈ ਕੇ?
ਐਸਾ- ਅਸੀਂ ਦੇਖੋ, ਅਸੀਂ ਜਿਹੜਾ ਅ, ਅ, ਮ, ਇਹਦੇ ਚ ਇੱਕ ਮੈਂਡੇਟ ਸਾਨੂੰ ਸੁਪਰੀਮ ਕੋਰਟ ਦਾ ਦਿੱਤਾ ਗਿਆ ਸੀਗਾ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਿਦਾਇਤ ਸੀ। ਦੇਖੋ, ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਨੇ ਤਿੰਨ ਗੱਲਾਂ ਕਹੀਆਂ ਕਿ ਡੱਲੇਵਾਲ ਸਾਹਿਬ ਸੀਨੀਅਰ ਸਿਟੀਜ਼ਨ ਹੈਗੇ, ਡੱਲੇਵਾਲ ਸਾਹਿਬ ਦੇ ਕੁਝ ਹੈਲਥ ਇਸ਼ੂਜ਼ ਹੈਗੇ ਤੇ ਥਰਡਲੀ ਡੱਲੇਵਾਲ ਸਾਹਿਬ ਇੱਕ ਪ੍ਰੋਮੀਨੈਂਟ ਕਿਸਾਨ ਲੀਡਰ ਹੈਗੇ ਜਿਹੜੇ ਇਸ ਇਸ ਕਿਸਾਨੀ ਅੰਦੋਲਨ ਨੂੰ ਪੀਸਫੁਲ ਤਰੀਕੇ ਨਾਲ ਅ, ਜਿਹੜਾ ਅ, ਲੈ ਕੇ ਜਾ ਸਕਦੇ। ਸੋ ਮੈਂ ਸਮਝਦਾ ਕਿ ਮਾਨਯੋਗ ਸੁਪਰੀਮ ਕੋਰਟ ਦੀ ਇਹ ਬਹੁਤ ਅ, ਮਹੱਤਵਪੂਰਨ ਅ, ਜਿਹੜੀ ਆਬਜ਼ਰਵੇਸ਼ਨਸ ਹੈਗੀਆਂ ਤੇ ਉਹਨਾਂ ਨੇ ਸਾਨੂੰ ਹਿਦਾਇਤ ਕੀਤੀ ਹੈਗੀ ਕਿ ਜੇ ਜੇ ਜਿਹੜਾ ਵੀ ਇਮਰਜੈਂਟ ਰੈਕਵਿਜ਼ਿਟ ਮੈਡੀਕਲ ਏਡ ਹੈ, ਉਹ ਡੱਲੇਵਾਲ ਸਾਹਿਬ ਨੂੰ ਪ੍ਰੋਵਾਈਡ ਕਰਾਇਆ ਜਾਵੇ। ਸੋ ਅ, ਆਪਣੇ ਡਿਪਟੀ ਕਮਿਸ਼ਨਰ, ਡਿਵੀਜ਼ਨਲ ਕਮਿਸ਼ਨਰ ਸਾਹਿਬ, ਮੈਡੀਕਲ ਅਥਾਰਟੀਆਂ ਨੇ, ਇਹਨਾਂ ਨੇ ਉਹ ਐਂਬੂਲੈਂਸਸ ਵੈਲ ਇਕਵਿਪਡ ਜਿਹੜੀਆਂ ਇੱਥੇ ਪ੍ਰੋਵਾਈਡ ਕੀਤੀਆਂ ਤੇ ਅਸੀਂ ਇਹਨਾਂ ਦੇ ਨਾਲ ਤਾਲਮੇਲ ਬਣਾ ਕੇ ਕਿਸਾਨੀ ਆਗੂਆਂ ਨਾਲ ਅਸੀਂ ਗੱਲਬਾਤ ਲਗਾਤਾਰ ਕਰ ਰਹੇ ਹੈਗੇ ਤੇ ਸਾਨੂੰ ਆਸ ਹੈ ਕਿ ਅਸੀਂ ਅਸੀਂ ਇੱਕ ਪੋਜ਼ਿਟਿਵ ਆਊਟਕਮ ਤੇ ਪਹੁੰਚਾਂਗੇ।
ਸਰ, ਚੋਣਾਂ ਤੋਂ ਬਾਅਦ ਲਗਾਤਾਰ ਡੈਡਲੌਕ ਦੀ ਸਿਚੁਏਸ਼ਨ ਸੀ, ਕੋਈ ਮੀਟਿੰਗ ਨਹੀਂ ਹੋਈ ਸੀ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਧਿਕਾਰੀ ਗੱਲਬਾਤ ਕਰਦੇ ਨਜ਼ਰ ਆਏ ਜਦੋਂ ਮੋਦੀ ਸਾਹਿਬ ਦੀ ਹਰਿਆਣਾ ਦੇ ਵਿੱਚ ਵਿਜ਼ਿਟ ਸੀ। ਕਿਆ ਪ੍ਰਪੋਜ਼ਲ ਆਇਆ ਕੋਈ ਕੇਂਦਰ ਦੀ ਤਰਫੋਂ ਡੈਡਲੌਕ ਨੂੰ ਖਤਮ ਕੀਤਾ ਜਾਏ?
ਦੇਖੋ ਜੀ, ਅਸੀਂ ਅਸੀਂ ਨਿਰੰਤਰ ਦੇਖੋ, ਅਸੀਂ ਨਿਰੰਤਰ, ਪੰਜਾਬ ਸਰਕਾਰ ਦਾ ਬੜਾ ਸਪਸ਼ਟ ਸਟੈਂਡ ਰਿਹਾ। ਪੰਜਾਬ ਸਰਕਾਰ ਕਿਸਾਨੀ ਜਿਹੜੀ ਮੰਗਾਂ ਨੂੰ ਅ, ਅ, ਜਾਇਜ਼ ਸਮਝਦੀ ਹੈ। ਉਹਨਾਂ ਨੇ ਇਸ ਦੀ ਸਪੋਰਟ ਵੀ ਕੀਤੀ ਹੈ। ਸੀਐਮ ਸਾਹਿਬ ਦੇ ਵੀ ਬਿਆਨ ਆਏ ਹੈਗੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਨਿਰੰਤਰ ਜਿਹੜਾ ਸਾਡਾ ਤਾਲਮੇਲ ਅ, ਕਿਸਾਨੀ ਆਗੂਆਂ ਨਾਲ ਬਣਿਆ ਰਿਹਾ ਹੈਗਾ। ਸਾ- ਅ- ਸਾਡੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਫੈਸਿਲਿਟੀਜ਼ ਇਹਨਾਂ ਨੂੰ ਮੁਹੱਈਆ ਕਰਾਈ ਜਾਣ। ਕਈ ਵਾਰੀ ਕੁਝ ਕਮੀ ਬੇਸ਼ੀਆਂ ਵੀ ਰਹਿ ਜਾਂਦੀਆਂ, ਬਟ ਅਦਰਵਾਈਜ਼ ਪੰਜਾਬ ਸਰਕਾਰ ਦੀ ਕੋਸ਼ਿਸ਼ ਹੈਗੀ ਕਿ ਕਿਸਾਨੀ ਮੰਗਾਂ ਨੂੰ ਫੈਸਿਲਿਟੇਟ ਕਰਾਇਆ ਜਾਵੇ।
और Director General Ministry of Home Affairs से थे, तो उन्होंने डल्लेवाल साहब से ये प्रार्थना करी कि भाई, आप यहाँ पे ज़रूरी मेडिकल एड है, माननीय सुप्रीम कोर्ट के फैसले के अनुसार हम यहाँ डिप्लॉय कर देते हैं, हम यहाँ तैनात कर देते हैं सारी वेल इक्विप्ड एम्बुलेंसेस और जो आपके शरीर में अगर कोई डेफिशिएंसी है किसी चीज़ की तो उसको पूर्ति करने की आप इजाज़त दे दीजिए। आ, लेकिन सरदार जगजीत सिंह डल्लेवाल जी ने स्पष्ट कर दिया है और जो बातचीत हुई है उसको हम बिल्कुल क्लियर कर देना चाहते हैं। सरदार जगजीत सिंह डल्लेवाल जी जवाब देते समय भावुक हो गए जी, बार बार उनकी आंखों से आंसू आ रहे थे और उन्होंने माननीय D G P साहब को, मिनिस्ट्री ऑफ होम अफेयर्स के डायरेक्टर साहब को एक ही बात कही है कि मेरा संदेश एक ही है कि मेरी जिंदगी से ज्यादा कीमती जिंदगी उन सात लाख किसानों की थी जिन्होंने सरकारों की गलत नीतियों के कारण आत्महत्या करने पे जो मजबूर हुए।
ਹਜੇ ਜਿਹੜੀ ਸਾਡੀ ਅੰਦਰ ਉਹਨਾਂ ਨੇ ਜਿਹੜਾ ਹਾਲ ਚਾਲ ਦੇ ਬਹਾਨੇ ਜੋ ਉਹਨਾਂ ਨੇ ਗੱਲ ਗੋਲ-ਮੋਲ ਕੀਤੀ ਹੈ, ਜਿਵੇਂ ਕੋਈ ਡੱਲੇਵਾਲ ਸਾਹਿਬ ਕੋਈ ਮੈਡੀ ਕੁਛ ਲੈ ਰਹੇ ਹੁੰਦੇ ਨੇ, ਉਹਨਾਂ ਦੀ ਗੱਲ ਚੋਂ ਗੋਲ-ਮੋਲ ਚੋਂ ਇਹ ਸੀਗੀ ਸਾਡੀ।
ਬਹਿ ਕੇ ਕਰ ਲਓ ਆਰਾਮ ਨਾਲ।
ਉਹ ਸਾਫ਼ ਘਾਟ ਜੀ ਨੇ ਗੱਲ ਕਰਤੀ ਹੈ। ਉਹ ਆਏ, ਹਾਲ ਚਾਲ ਪੁੱਛ ਗਏ। ਕੋਈ ਜਿਹੜਾ ਆਪਾਂ ਚਾਹੁੰਦੇ ਆ ਕਿ ਉਹ ਕਿਉਂ ਆਏ, ਕਿਸੇ ਇਸ਼ੂਆਂ ਤੇ ਇਹਨਾਂ ਤੇ ਚਰਚਾ ਕਰਨੀ ਚਾਹੁੰਦੀ ਹੈ ਸਰਕਾਰ ਕਿ ਨਹੀਂ ਕਰਨਾ ਚਾਹੁੰਦੀ। ਉਹ ਸਾਨੂੰ ਇਹੀ ਕਹਿ ਕੇ ਗਏ ਨੇ ਵੀ ਹਵੇਲੀ ਦੇ ਵਿੱਚ ਆਓ, ਆਪਾਂ ਉੱਥੇ ਬੈਠਦੇ ਆ, ਉਹ ਤੇ ਵੀ ਚਰਚਾ ਕਰਦੇ ਆ। ਉਹ ਉਹਨਾਂ ਦੀ ਆਪ ਦੀ ਜਿਹੜੀ ਹੁੰਦੀ ਹੈ ਗੱਲਬਾਤ, ਉਹ ਆਪਦੇ ਲੈਵਲ ਤੇ ਗਈ ਨਹੀਂ। ਹਜੇ ਤੱਕ ਸਾਡੀ ਦੋਨੇ ਫੋਰਮਾਂ ਦੀ ਉਹਨਾਂ ਦੀ ਜਿਹੜੀ ਗੱਲ ਕਹਿ ਕੇ ਉਹਨਾਂ ਨਾਲ ਕੋਈ ਸਹਿਮਤੀ ਨਹੀਂ। ਡੱਲੇਵਾਲ ਸਾਹਿਬ ਦਾ ਜਿਹੜਾ
ਤੁਹਾਨੂੰ ਕਿਆ ਸੱਦਾ ਦਿੱਤਾ ਬਈ ਹਵੇਲੀ ਆ ਜਾਓ, ਬੈਠਕ ਕਰ ਲੈਂਦੇ?
ਹਾਂ, ਉਹਨਾਂ ਨੇ ਮੈਨੂੰ ਜਦ ਕਹਿ ਕੇ ਗਏ ਨੇ ਡੀਜੀਪੀ ਵੀ ਤੁਸੀਂ ਆਓ ਉੱਥੇ, ਪੰਜ ਮਿੰਟ ਮੈਂ ਛੇਤੀ ਜਾਣਾ ਤੇ ਆਪਾਂ ਉੱਥੇ ਜਿਹੜੇ ਇਸ਼ੂ ਹੈ ਉੱਥੇ ਸਾਂਝੇ ਕਰਦੇ।
ਤੁਸੀਂ ਜਾ ਰਹੇ ਹੋ ਉੱਥੇ?
ਹਾਂ, ਮੈਂ ਅਸੀਂ ਜਾ ਰਿਹਾ।
ਠੀਕ ਹੈ, ਠੀਕ ਹੈ।
ਹਵੇਲੀ।
ਬਿਲਕੁਲ।